ਪੰਜਾਬ ਦੇ ਲੋਕਾਂ ਨੂੰ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਝਟਕਾ, ਵਧਾਏ ਬਿਜਲੀ ਦੇ ਰੇਟ, 16 ਜੂਨ ਤੋਂ ਲਾਗੂ। ਘਰੇਲੂ ਖਪਤਕਾਰਾਂ ਤੇ 10 ਤੋਂ 12 ਪੈਸੇ ਪ੍ਰਤੀ ਯੂਨਿਟ, ਇੰਡਸਟਰੀਅਲ ਤੇ 15 ਪੈਸੇ ਦਾ ਵਧਾਇਆ ਬੋਝ। ਲੋਕ ਸਭਾ ਚੋਣਾਂ ਹਾਰਨ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਭਗਵੰਤ ਮਾਨ ਸਰਕਾਰ ਨੇ ਇਸ ਦਾ ਗੁੱਸਾ ਪੰਜਾਬ ਵਾਸੀਆਂ ਤੇ ਕੱਢਿਆ। ਪੰਜਾਬ ਵਿੱਚ ਬਿਜਲੀ ਮਹਿੰਗੀ ਕਰ ਦਿੱਤੀ ਹੈ। ਸਰਕਾਰ ਨੇ 15 ਪੈਸੇ ਪ੍ਰਤੀ ਯੂਨਿਟ ਤੱਕ ਰੇਟ ਵਧਾ ਦਿੱਤੇ ਹਨ। ਸਟੇਟ ਇਲੈਕਟ੍ਰਿਕਸਿਟੀ ਰੈਗੂਲੇਟਰੀ ਕਮਿਸ਼ਨ ਨੇ ਵਿੱਤ ਸਾਲ 2024 ਤੋਂ 25 ਦੇ ਨਵੇਂ ਟੈਰਿਫਿਕ ਚਾਰਜ ਨਿਰਧਾਰਿਤ ਕਰ ਦਿੱਤੇ ਹਨ। ਇਸ ਦੇ ਅਨੁਸਾਰ ਘਰੇਲੂ ਖਪਤਕਾਰਾਂ ਤੇ ਪ੍ਰਤੀ ਯੂਨਿਟ 10 ਤੋਂ 12 ਪੈਸੇ ਬੋਝ ਵਧਾਇਆ ਹੈ, ਜਦਕਿ ਇੰਡਸਟਰੀਅਲ ਖਪਤਕਾਰਾਂ ਲਈ 15 ਪੈਸੇ ਪ੍ਰਤੀ ਯੂਨਿਟ ਰੇਟ ਵਧਾ ਦਿੱਤੇ ਹਨ। ਇਸੇ ਤਰ੍ਹਾਂ ਟਿਊਬਵੈੱਲ ਕਨੈਕਸ਼ਨ ਦੇ ਲਈ ਬਿਜਲੀ ਦੇ ਦਰ ਵਿੱਚ 15 ਪੈਸੇ ਵਾਧਾ ਕੀਤਾ ਗਿਆ। ਨਵੇਂ ਆਦੇਸ਼ 16 ਜੂਨ ਤੋਂ ਲਾਗੂ ਹੋ ਜਾਣਗੇ ਅਤੇ ਇੱਕ ਸਾਲ ਲਈ ਲਾਗੂ ਰਹਿਣਗੇ। ਇਸ ਦੌਰਾਨ ਸਾਰੀਆਂ ਕੈਟੇਗਰੀਆਂ ਦੇ ਰੇਟਾਂ ਵਿੱਚ ਬਦਲਾਵ ਹੋਵੇਗਾ। ਦੱਸਦੇ ਚੱਲੀਏ ਕਿ ਪੰਜਾਬ ਵਿੱਚ ਹਰੇਕ ਪਰਿਵਾਰ ਨੂੰ ਇੱਕ ਮਹੀਨੇ 300 ਯੂਨਿਟ ਅਤੇ 2 ਮਹੀਨਿਆਂ ਵਿੱਚ 600 ਯੂਨਿਟ ਬਿਜਲੀ ਫਰੀ ਮਿਲਦੀ ਹੈ। ਅਗਰ ਕੋਈ ਪਰਿਵਾਰ 600 ਯੂਨਿਟ ਤੋਂ ਜ਼ਿਆਦਾ ਬਿਜਲੀ ਖਰਚ ਕਰ ਲੈਂਦਾ ਹੈ ਤਾਂ ਉਸ ਤੋਂ ਪੂਰਾ ਬਿੱਲ ਵਸੂਲਿਆ ਜਾਂਦਾ ਹੈ। ਅਗਰ ਐਸਾ ਹੋਇਆ ਤਾਂ ਖਪਤਕਾਰਾਂ ਨੂੰ ਵਧੀ ਹੋਈ ਦਰ ਦਾ ਬਿਜਲੀ ਬਿੱਲ ਦੇਣਾ ਹੋਵੇਗਾ। ਨਵੇਂ ਰੇਟ ਦੇ ਹਿਸਾਬ ਨਾਲ ਹਰ ਪਰਿਵਾਰ ਨੂੰ ਹੁਣ 30 ਤੋਂ 40 ਵੱਖਰੇ ਦੇਣੇ ਪੈਣਗੇ। ਘਰੇਲੂ ਕੈਟੇਗਰੀ ਵਿੱਚ 7 ਕਿਲੋਵਾਟ ਤੋਂ ਲੈ ਕੇ 50 ਕਿਲੋਵਾਟ ਤੱਕ ਕੋਈ ਪੈਸਾ ਨਹੀਂ ਵਧਾਇਆ ਹੈ। ਇਸ ਕੈਟੇਗਰੀ ਵਿੱਚ ਜ਼ਿਆਦਾਤਰ ਮਿਡਲ ਕਲਾਸ ਅਤੇ ਹਾਈ ਕਲਾਸ ਆਉਂਦੀ ਹੈ, ਜੋ ਪਹਿਲਾਂ ਤੋਂ 5 ਰੁਪਏ 37 ਪੈਸੇ ਤੋਂ ਲੈ ਕੇ 7 ਰੁਪਏ 75 ਪੈਸੇ ਪ੍ਰਤੀ ਯੂਨਿਟ ਭੁਗਤਾਨ ਕਰ ਰਹੇ ਹਨ। ਅਗਰ ਸਾਰੇ ਟੈਕਸ ਮਿਲਾ ਦਿੱਤੇ ਜਾਣ ਤਾਂ 10 ਰੁਪਏ ਦੇ ਕਰੀਬ ਇਹ ਯੂਨਿਟ ਬਣਦੀ ਹੈ। ਇਸ ਦੇ ਨੋਨ ਰੈਜ਼ੀਡੈਂਸ਼ੀਅਲ ਸਪਲਾਈ ਦੇ ਰੇਟਾਂ ਵਿੱਚ ਵੀ ਵਾਧਾ ਨਹੀਂ ਹੋਇਆ ਹੈ। ਇਸ ਵਿੱਚ ਕਿਲੋਵਾਟ ਤੱਕ ਸ਼ੇਅਰ 91 ਪੈਸੇ ਤੋਂ ਲੈ ਕੇ 7 ਰੁਪਏ 75 ਪੈਸੇ ਪ੍ਰਤੀ ਯੂਨਿਟ ਰੇਟ ਹੈ। ਦੂਜੇ ਪਾਸੇ ਪੁਰਾਣੇ ਅਤੇ ਨਵੇਂ ਰੇਟਾਂ ਦੀ ਗੱਲ ਕਰੀਏ ਤਾਂ 100 ਯੂਨਿਟ ਤੱਕ ਜਿੱਥੇ ਪਹਿਲਾਂ 4 ਰੁਪਏ 19 ਪੈਸੇ ਦੇਣੇ ਪੈਂਦੇ ਸਨ, ਹੁਣ 4 ਰੁਪਏ 29 ਪੈਸੇ ਪ੍ਰਤੀ ਯੂਨਿਟ ਦੇਣੇ ਪੈਣਗੇ। ਇਸੇ ਹਿਸਾਬ ਨਾਲ 10 ਪੈਸੇ ਵਾਧਾ ਹੋਇਆ ਹੈ। ਜਦਕਿ 101 ਯੂਨਿਟ ਤੋਂ ਲੈ ਕੇ 300 ਯੂਨਿਟ ਤੱਕ ਜਿੱਥੇ ਪਹਿਲਾਂ 6 ਰੁਪਏ 64 ਪੈਸੇ ਪ੍ਰਤੀ ਯੂਨਿਟ ਦੇਣੇ ਪੈਂਦੇ ਸਨ, ਹੁਣ ਨਵੇਂ ਰੇਟਾਂ ਦੇ ਹਿਸਾਬ ਨਾਲ 6 ਰੁਪਏ 76 ਪੈਸੇ ਦੇਣੇ ਪੈਣਗੇ। ਇਸ ਹਿਸਾਬ ਨਾਲ 12 ਪੈਸੇ ਪ੍ਰਤੀ ਯੂਨਿਟ ਰੇਟ ਵਧਾਇਆ ਗਿਆ ਹੈ। ਇਸੇ ਤਰ੍ਹਾਂ 300 ਤੋਂ ਉੱਪਰ ਪ੍ਰਤੀ ਯੂਨਿਟ ਜਿੱਥੇ ਖਪਤਕਾਰਾਂ ਨੂੰ 7 ਰੁਪਏ 75 ਪੈਸੇ ਦੇਣੇ ਪੈਂਦੇ ਸਨ, ਹੁਣ ਵੀ ਉਨੇ ਹੀ ਦੇਣੇ ਪੈਣਗੇ, ਕਿਉਂਕਿ ਇਸ ਹਿਸਾਬ ਨਾਲ ਕੋਈ ਰੇਟ ਵਧਾਇਆ ਨਹੀਂ ਗਿਆ।